ਤੇ ਆਹ ਦਿਖਾ ਦਿਓ ਜੀ ਪਾੜ, ਤੇ ਇਹ ਪਾੜ ਵੀ ਪੂਰਿਆ ਗਿਆ ਏ। ਇਹ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਏ, ਜੋ ਕਿ ਰਹਿੰਦੇ ਸਮੇਂ ਦੇ ਨਾਲ ਇਸ ਦਾ ਪਾੜ ਦਾ ਕੰਮ ਬਹੁਤ ਵਧੀਆ ਕੀਤਾ ਗਿਆ ਏ। ਆਹ ਦੇਖੋ ਜੀ, ਆਹ ਪੱਥਰ ਲਗਾ ਕੇ ਉੱਪਰ ਲੋਹੇ ਦੀ ਤਾਰ ਲਾਈ ਗਈ ਆ, ਮੋਟੀ ਤਾਰ, ਲੋਹੇ ਦੀ ਤਾਰ ਨਾਲ ਰੋਕਿਆ ਗਿਆ ਏ ਪੱਥਰਾਂ ਨੂੰ ਵੀ ਅੱਗੇ ਨਾ ਡਿੱਗਣ। ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਆਹ ਦਿਖਾ ਦਿਓ, ਆਹ ਸਾਹਮਣੇ ਦਿਖਾਓ ਜੀ, ਉਹ ਸਾਹਮਣੇ ਤੋਂ ਉਹ ਦੇਖ ਸਕਦੇ ਹੋ ਦਰਸ਼ਕ ਭਰਾਵੋ ਤੁਸੀਂ। ਇਹ ਨਹਿਰ ਨੰਗਲ ਡੈਮ ਤੋਂ ਹੁੰਦੇ ਹੋਏ ਰੋਪੜ ਦੇ ਰਸਤੇ, ਰੋਪੜ ਹੈੱਡ ਤੋਂ ਮੋਰਿੰਡਾ, ਸਰਹੰਦ ਤੇ ਫਿਰ ਆਉਂਦੀ ਹੈ ਜੀ ਇਹ ਚਨਾਰਥਲ, ਚਨਾਰਥਲ ਕਲਾਂ ਤੋਂ ਫਿਰ ਪਟਿਆਲਾ, ਪਟਿਆਲੇ ਤੋਂ ਅੱਗੇ ਇਹ ਫਿਰ ਪਾਤੜਾਂ, ਖਨੌਰੀ।